ਸਿਰਫ 10 ਮਿੰਟ ਦੇ ਵਿੱਚ ਹੀ ਆਪਾਂ ਮਲਾਈ ਤੋਂ ਪਨੀਰ ਬਣਾ ਕੇ ਤਿਆਰ ਕਰਾਂਗੇ। ਉਸੇ ਹੀ ਮਲਾਈ ਦੇ ਵਿੱਚੋਂ ਆਪਾਂ ਦੇਸੀ ਘਿਓ ਬਣਾ ਕੇ ਤਿਆਰ ਕਰਾਂਗੇ। ਇਸ ਤਰ੍ਹਾਂ ਦਾ ਅਨੋਖਾ ਤੇ ਸੌਖਾ ਤਰੀਕਾ ਤੁਸੀਂ ਪਹਿਲਾਂ ਨਹੀਂ ਵੇਖਿਆ ਹੋਣਾ। ਇੱਕ ਮਲਾਈ ਤੋਂ ਆਪਾਂ ਦੋ ਚੀਜ਼ਾਂ ਬਣਾ ਕੇ ਤਿਆਰ ਕਰਨੀਆਂ ਨੇ, ਘਿਓ ਵੀ ਬਣਾਵਾਂਗੇ ਤੇ ਪਨੀਰ ਵੀ ਬਣਾ ਕੇ ਤਿਆਰ ਕਰਾਂਗੇ। ਵਜਨ ਦੇ ਵਿੱਚ ਦੋਨੋਂ ਚੀਜ਼ਾਂ ਬਰਾਬਰ ਹੋਣਗੀਆਂ। ਜਿੰਨਾ ਪਨੀਰ ਨਿਕਲੇਗਾ ਉਨਾ ਹੀ ਆਪਣਾ ਦੇਸੀ ਘਿਓ ਬਣ ਕੇ ਤਿਆਰ ਹੋਏਗਾ। ਪਨੀਰ ਇਸ ਦਾ ਜਿਹੜਾ ਬਹੁਤ ਹੀ ਸਵਾਦ ਤੇ ਸੌਫਟ ਬਣ ਕੇ ਤਿਆਰ ਹੁੰਦਾ। ਵੀਡੀਓ ਨੂੰ ਤੁਸੀਂ ਐਂਡ ਤੱਕ ਪੂਰਾ ਵੇਖਿਓ, ਫਿਰ ਤੁਹਾਨੂੰ ਪੂਰੀ ਇਸ ਤਰੀਕੇ ਦਾ ਪਤਾ ਲੱਗੇਗਾ। ਇਹ ਆਪਾਂ ਮਲਾਈ ਲਈ ਏ, ਇੱਕ ਹਫਤੇ ਦੀ ਮਲਾਈ ਏ। ਇਸ ਨੂੰ ਮੈਂ ਸਟੋਰ ਕੀਤਾ ਸੀ ਫ੍ਰੀਜ਼ਰ ਵਿੱਚ। ਜਿਹੜੀ ਮਲਾਈ ਨੂੰ ਆਪਾਂ ਸਟੋਰ ਕਰਨਾ, ਉਸ ਨੂੰ ਫਰਿੱਜ ਵਿੱਚ ਨਹੀਂ ਰੱਖਾਂਗੇ, ਉਸ ਨੂੰ ਫ੍ਰੀਜ਼ਰ ਵਿੱਚ ਰੱਖਾਂਗੇ, ਕਿਉਂਕਿ ਗਰਮੀ ਹੈ ਤੇ ਜੇਕਰ ਆਪਾਂ ਫਰਿੱਜ ਵਿੱਚ ਰੱਖਦੇ ਹਾਂ ਤੇ ਮਲਾਈ ਖਰਾਬ ਹੋ ਜਾਂਦੀ ਹੈ। ਤੇ ਮੈਂ ਇਸ ਨੂੰ ਫ੍ਰੀਜ਼ਰ ਵਿੱਚੋਂ 2 ਤੋਂ 3 ਘੰਟੇ ਪਹਿਲਾਂ ਹੀ ਕੱਢ ਦਿੱਤਾ ਸੀ ਤਾਂ ਕਿ ਜਿਹੜੀ ਮਲਾਈ ਆਪਣੀ ਮੈਲਟ ਹੋ ਜਾਵੇ ਤੇ ਰੂਮ ਟੈਂਪਰੇਚਰ ਤੇ ਆ ਜਾਏ, ਕਿਉਂਕਿ ਗਰਮੀ ਬਹੁਤ ਹੈ, ਜਲਦੀ ਹੀ ਜਿਹੜੀ ਮਲਾਈ ਆਪਣੀ ਮੈਲਟ ਹੋ ਗਈ ਹੈ। ਹੁਣ ਆਪਾਂ ਇਸ ਮਲਾਈ ਨੂੰ ਗੈਸ ਤੇ ਰੱਖਾਂਗੇ, ਇਸ ਨੂੰ ਗਰਮ ਕਰਾਂਗੇ। ਓਨਾ ਟਾਈਮ ਤੱਕ ਇਸ ਨੂੰ ਗਰਮ ਕਰਨਾ ਜਦ ਤੱਕ ਜਿਹੜੀ ਮਲਾਈ ਹੈ ਨਾ ਆਪਣੀ ਪੂਰੀ ਵਧੀਆ ਮੈਲਟ ਨਹੀਂ ਹੋ ਜਾਂਦੀ ਤੇ ਪੂਰੀ ਘੁਲ ਨਹੀਂ ਜਾਂਦੀ। ਤੇ ਲਗਾਤਾਰ ਆਪਾਂ ਇਹਨੂੰ ਇਸੇ ਤਰੀਕੇ ਨਾਲ ਹਿਲਾਉਂਦੇ ਰਹਿਣਾ ਤਾਂ ਕਿ ਜਿਹੜੀ ਮਲਾਈ ਹੈ ਨਾ ਤਲੇ ਨੂੰ ਨਾ ਲੱਗੇ। ਜੇਕਰ ਤੁਸੀਂ ਮੇਰੇ ਚੈਨਲ ਤੇ ਅੱਜ ਪਹਿਲੀ ਵਾਰ ਆਏ ਹੋ, ਮੇਰੇ ਚੈਨਲ Punjab love's kitchen ਨੂੰ ਹਾਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਪਲੀਜ਼ ਸਭ ਤੋਂ ਪਹਿਲਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ। ਤੁਹਾਡੇ ਇੱਕ ਲਾਈਕ ਸ਼ੇਅਰ ਕਰਨ ਨਾਲ ਸਾਡਾ ਹੌਸਲਾ ਵੱਧਦਾ ਹੈ। ਇਸ ਮਲਾਈ ਨੂੰ ਉਬਾਲੇ ਆਣੇ ਸ਼ੁਰੂ ਹੋ ਗਏ ਨੇ। ਆਪਾਂ ਨੂੰ 10 ਤੋਂ 12 ਮਿੰਟ ਹੋ ਗਏ ਨੇ ਮਲਾਈ ਨੂੰ ਗਰਮ ਕਰਦਿਆਂ ਹੋਇਆਂ। ਹੁਣ ਆਪਾਂ ਗੈਸ ਫਲੇਮ ਇੱਥੇ ਲੋ ਤੇ ਕਰ ਦਿੱਤੀ ਏ। ਇੱਥੇ ਅੱਧੀ ਕਟੋਰੀ ਆਪਾਂ ਦਹੀਂ ਲਿਆ। ਦਹੀਂ ਨੂੰ ਚੰਗੀ ਤਰ੍ਹਾਂ ਪਹਿਲਾਂ ਫੈਟ ਲਿਆ ਚਮਚੇ ਦੇ ਨਾਲ ਤਾਂ ਕਿ ਜਿਹੜੀ ਦਹੀਂ ਹੈ ਨਾ ਆਪਣੀ ਥੋੜ੍ਹੀ ਪਤਲੀ ਹੋ ਜਾਵੇ। 7 ਤੋਂ 8 ਚਮਚ ਆਪਾਂ ਦਹੀਂ ਲਿਆ ਤੇ ਜੇਕਰ ਜ਼ਰੂਰਤ ਲੱਗੇਗੀ ਤਾਂ ਆਪਾਂ ਹੋਰ ਵੀ ਪਾ ਸਕਦੇ ਹਾਂ। ਸਿਰਫ ਆਪਾਂ ਦਹੀਂ ਦਾ ਇਸਤੇਮਾਲ ਕਰਨਾ, ਹੋਰ ਕੋਈ ਵੀ ਚੀਜ਼ ਇਸ ਦੇ ਵਿੱਚ ਨਹੀਂ ਜੇ ਪਾਉਣੀ। ਤੇ ਗੈਸ ਆਪਾਂ ਇੱਥੇ ਹੁਣ ਇੱਕ ਵਾਰ ਲੋ ਕਰ ਦਿੱਤੀ ਹੋਈ ਹੈ ਤੇ ਇਸ ਦੇ ਵਿੱਚ ਨਾ ਥੋੜ੍ਹਾ ਥੋੜ੍ਹਾ ਕਰਕੇ ਆਪਾਂ ਦਹੀਂ ਪਾਉਣੀ, ਇੱਕ ਵਾਰ 'ਚ ਸਾਰੀ ਨਹੀਂ ਜੇ ਪਾਉਣੀ। ਆਪਾਂ 3 ਚਮਚ ਪਹਿਲੋਂ ਦਹੀਂ ਦੇ ਪਾ ਲਏ ਆ ਤੇ ਹੁਣ ਚੰਗੀ ਤਰ੍ਹਾਂ ਇਸ ਨੂੰ ਆਪਾਂ ਮਿਕਸ ਕਰ ਲਾਂਗੇ। ਇੱਥੇ ਗੈਸ ਥੋੜ੍ਹੀ ਜਿਹੀ ਆਪਾਂ ਤੇਜ਼ ਕਰਾਂਗੇ। ਹੁਣ ਆਪਾਂ ਕੜਛੀ ਦੇ ਨਾਲ ਇਸ ਦੁੱਧ ਨੂੰ ਇਸ ਤਰੀਕੇ ਹਿਲਾਉਂਦੇ ਰਵਾਂਗੇ। ਇਹ ਵੇਖੋ ਕਿ ਛੋਟੇ ਛੋਟੇ ਜਿਹੜੇ ਦਾਣੇ ਆ ਪਨੀਰ ਦੇ ਬਣਨੇ ਸ਼ੁਰੂ ਹੋ ਗਏ ਨੇ ਤੇ ਹਾਲੇ ਇਸ ਦੇ ਵਿੱਚ ਜ਼ਰੂਰਤ ਹੋਰ ਹੈਗੀ ਦਹੀਂ ਪਾਉਣ ਦੀ। ਹੁਣ ਆਪਾਂ ਥੋੜ੍ਹਾ ਜਿਹਾ ਦਹੀਂ ਹੋਰ ਪਾ ਲਾਂਗੇ ਤੇ ਬਸ ਆਪਾਂ ਇਸ ਨੂੰ ਵਿੱਚ ਥੋੜ੍ਹੀ ਥੋੜ੍ਹੀ ਦਹੀਂ ਪਾਉਂਦੇ ਰਵਾਂਗੇ ਤੇ ਨਾਲ ਆਪਾਂ ਇਸ ਨੂੰ ਚੈੱਕ ਕਰਦੇ ਰਵਾਂਗੇ। ਇਸ ਦੇ ਵਿੱਚ ਜਿਹੜਾ ਪਨੀਰ ਹੈ ਆਪਣਾ ਮੋਟਾ ਬਣਨਾ ਚਾਹੀਦਾ, ਬਰੀਕ ਬਿਲਕੁਲ ਨਾ ਹੋਏ। ਜੇਕਰ ਬਰੀਕ ਪਨੀਰ ਹੋਏਗਾ ਤੇ ਵਿੱਚ ਆਪਾਂ ਨੂੰ ਜ਼ਰੂਰਤ ਹੋਰ ਲੱਗੇਗੀ ਦਹੀਂ ਪਾਉਣ ਦੀ। ਤੇ ਜਿਹੜਾ ਪਨੀਰ ਹੈ ਬਣਨਾ ਸ਼ੁਰੂ ਹੋ ਚੁੱਕਿਆ। ਇਹ ਤੁਸੀਂ ਵੇਖੋ, ਪਹਿਲੋਂ ਨਾਲ ਜਿਹੜਾ ਪਨੀਰ ਹੈ ਆਪਣਾ ਮੋਟਾ ਹੋਣਾ ਸ਼ੁਰੂ ਹੋ ਗਿਆ। ਇਸ ਦੇ ਵਿੱਚ ਆਪਾਂ ਨੂੰ ਦਹੀਂ ਹਾਲੇ ਹੋਰ ਪਾਣੀ ਪਏਗੀ। ਜਿਹੜਾ ਬਚਦਾ ਦਹੀਂ ਹੈ ਉਹ ਵੀ ਆਪਾਂ ਇਸ ਦੇ ਵਿੱਚ ਹੁਣ ਪਾ ਲਾਂਗੇ। ਜਿਹੜਾ ਪਨੀਰ ਹੈ ਫਿਰ ਆਪਣਾ ਵਧੀਆ ਮੋਟਾ ਮੋਟਾ ਬਣ ਕੇ ਤਿਆਰ ਹੋ ਜਾਏਗਾ।
ਬਸ ਤੁਸੀਂ ਇਸੇ ਗੱਲ ਦਾ ਧਿਆਨ ਰੱਖਣਾ, ਦਹੀਂ ਤੋਂ ਇਲਾਵਾ ਆਪਾਂ ਇਸ ਦੇ ਵਿੱਚ ਕੁਝ ਵੀ ਨਹੀਂ ਜੇ ਪਾਉਣਾ। ਇਸ ਨੂੰ ਆਪਾਂ ਲਗਾਤਾਰ ਹਿਲਾਉਂਦੇ ਰਹਿਣਾ ਤਾਂ ਕਿ ਜਿਹੜਾ ਪਨੀਰ ਹੈ ਨਾ ਤਲੇ ਨੂੰ ਨਾ ਲੱਗੇ। ਇਹ ਤੁਸੀਂ ਵੇਖੋ ਕਿ ਪਨੀਰ ਵਧੀਆ ਆਪਣਾ ਮੋਟਾ ਬਣ ਕੇ ਤਿਆਰ ਹੋ ਗਿਆ। ਤੇ ਹੁਣ ਆਪਾਂ ਗੈਸ ਬੰਦ ਕਰ ਦਿਆਂਗੇ। ਗੈਸ ਬੰਦ ਕਰਨ ਤੋਂ ਬਾਅਦ 2 ਮਿੰਟ ਵਾਸਤੇ ਆਪਾਂ ਇਸ ਤਰੀਕੇ ਛੱਡ ਦਿਆਂਗੇ। ਬਾਅਦ 'ਚ ਇਸ ਨੂੰ ਆਪਾਂ ਪਨੀਰ ਨੂੰ ਛਾਣਾਂਗੇ, ਅਲੱਗ ਕਰਾਂਗੇ। ਇੱਕ ਆਪਾਂ ਕੜਾਈ ਲਈਏ, ਇਸ ਦੇ ਉੱਪਰ ਇੱਕ ਛਾਨਣੀ ਰੱਖਾਂਗੇ ਤੇ ਜੋ ਆਪਾਂ ਪਨੀਰ ਬਣਾ ਕੇ ਰੱਖਿਆ ਸੀ ਨਾ, ਹੁਣ ਇਸ ਨੂੰ ਆਪਾਂ ਛਾਣ ਲਾਂਗੇ। ਪਨੀਰ ਅਲੱਗ ਹੋ ਜਾਏਗਾ ਤੇ ਜੋ ਇਸ ਦਾ ਪਾਣੀ ਹੋਏਗਾ ਨਾ, ਉਹ ਅਲੱਗ ਆਪਾਂ ਕਰ ਲੈਣਾ ਹੈ। ਇਹ ਤੁਸੀਂ ਵੇਖੋ ਕਿ ਮਲਾਈ ਤੋਂ ਆਪਣਾ ਜਿਹੜਾ ਪਨੀਰ ਇਹ ਬਣ ਕੇ ਤਿਆਰ ਹੋ ਗਿਆ, ਉਹ ਵੀ ਬਹੁਤ ਸਾਰਾ। ਇੱਕ ਹਫ਼ਤੇ ਦੀ ਮਲਾਈ ਤੋਂ ਤੁਸੀਂ ਪਨੀਰ ਵੇਖੋ ਕਿੰਨਾ ਬਣ ਕੇ ਤਿਆਰ ਹੋਇਆ ਹੈ। ਤੇ ਇਸ ਦੇ ਉੱਪਰ ਆਪਾਂ ਪਾਣੀ ਬਿਲਕੁਲ ਨਹੀਂ ਜੇ ਪਾਉਣਾ। ਇਸੇ ਤਰੀਕੇ ਹੀ ਕੜਛੀ ਦੇ ਨਾਲ ਇਸ ਨੂੰ ਆਪਾਂ ਸੈੱਟ ਕਰਾਂਗੇ, ਨਿਚੋੜ ਲਾਂਗੇ। ਇਸ ਦਾ ਜਿਹੜਾ ਪਾਣੀ ਨਾ ਸਾਰਾ ਥੱਲੋਂ ਨਿਕਲ ਜਾਏਗਾ। ਕੜਛੀ ਦੇ ਨਾਲ ਆਪਾਂ ਇਸ ਤਰੀਕੇ ਦਬਾਵਾਂਗੇ ਤੇ ਪਾਣੀ ਸਾਰਾ ਵਿੱਚੋਂ ਨਿਕਲਦਾ ਜਾਏਗਾ। ਜਿੰਨਾ ਪਾਣੀ ਆਪਾਂ ਕੱਢਣਾ ਸੀ ਇਸ ਦੇ ਵਿੱਚੋਂ ਇੱਕ ਵਾਰ ਕੱਢ ਲਿਆ। ਹੁਣ ਇਸ ਦੇ ਪਨੀਰ ਦੇ ਨਾ ਆਪਾਂ ਪਲਟੀ ਇੱਕ ਵਾਰੀ ਲਗਾ ਲਾਂਗੇ। ਇਸ ਨੂੰ ਨਾ ਹਲਕੇ ਹੱਥਾਂ ਨਾਲ ਆਪਾਂ ਹਿਲਾਵਾਂਗੇ ਪਹਿਲਾਂ ਤੇ ਫਿਰ ਇੱਕ ਵਾਰ ਅਸੀਂ ਇਹਨੂੰ ਹਿਲਾ ਦਿਆਂਗੇ ਛਾਨਣੀ ਨੂੰ, ਇਸ ਦੀ ਜਿਹੜੀ ਪਲਟੀ ਹੋ ਜਾਏਗੀ, ਪਲਟਿਆ ਜਾਏਗਾ ਪਨੀਰ ਆਪਣਾ। ਇਸ ਨੂੰ ਆਪਾਂ ਇਸ ਤਰੀਕੇ ਪਲਟ ਲਿਆ। ਹੁਣ ਆਪਾਂ ਇੱਕ ਵਾਰ ਕੜਛੀ ਦੇ ਨਾਲ ਫਿਰ ਇਸ ਨੂੰ ਇਸ ਤਰੀਕੇ ਨੱਪਾਂਗੇ ਤੇ ਸਾਰਾ ਜਿਹੜਾ ਪਾਣੀ ਹੈ ਬਚਦਾ ਉਹ ਵੀ ਕੱਢ ਲਾਂਗੇ। ਤੁਸੀਂ ਕਾਟਨ ਦੇ ਕੱਪੜੇ ਤੇ, ਮਲਮਲ ਦੇ ਕੱਪੜੇ ਤੇ ਵੀ ਪਨੀਰ ਨੂੰ ਛਾਣ ਸਕਦੇ ਹੋ। ਮਲਾਈ ਵਿੱਚੋਂ ਆਪਾਂ ਪਨੀਰ ਬਣਾ ਕੇ ਤਿਆਰ ਕਰ ਲਿਆ, ਇਸ ਨੂੰ ਆਪਾਂ ਹੁਣ ਅਲੱਗ ਕਰ ਲਾਂਗੇ ਤੇ ਪਨੀਰ ਦੇ ਵਿੱਚੋਂ ਜੋ ਪਾਣੀ ਨਿਕਲਿਆ ਇਸ ਤੋਂ ਆਪਾਂ ਬਣਾ ਕੇ ਤਿਆਰ ਕਰਾਂਗੇ ਘਿਓ। ਬਹੁਤ ਸੌਖਾ ਜਿਹਾ ਤਰੀਕਾ ਹੈ ਜੋ ਮੈਂ ਤੁਹਾਡੇ ਨਾਲ ਸ਼ੇਅਰ ਕਰਨ ਲੱਗੀ ਹਾਂ ਤੇ 10 ਮਿੰਟਾਂ ਦੇ ਵਿੱਚ ਹੀ ਜਿਹੜਾ ਆਪਣਾ ਘਿਓ ਬਣ ਕੇ ਫਿਰ ਤਿਆਰ ਹੋ ਜਾਏਗਾ। ਸਭ ਤੋਂ ਪਹਿਲਾਂ ਆਪਾਂ ਕੜਾਈ ਵਾਲਾ ਪਾਣੀ ਠੰਡਾ ਕਰਨਾ ਹੈ। ਪਰਾਤ ਦੇ ਵਿੱਚ ਪਾਣੀ ਠੰਡਾ ਲੈ ਲਾਂਗੇ ਬਰਫ਼ ਵਾਲਾ, ਉਸ ਦੇ ਵਿੱਚ ਕੜਾਈ ਰੱਖਾਂਗੇ ਤੇ ਪਾਣੀ ਫਿਰ ਜਲਦੀ ਆਪਣਾ ਠੰਡਾ ਹੋ ਜਾਏਗਾ ਕੜਾਈ ਵਾਲਾ। ਤੇ ਇਹ ਜੋ ਕੜਾਈ ਵਾਲਾ ਪਾਣੀ ਆਪਾਂ ਪੂਰਾ ਠੰਡਾ ਕਰ ਲਿਆ, ਇਸ ਦੇ ਵਿੱਚ ਇੱਕ ਗਲਾਸ ਪਾਣੀ ਦਾ ਭਰ ਕੇ ਆਪਾਂ ਇਸ ਤਰੀਕੇ ਰੱਖ ਦਿੱਤਾ ਹੈ। ਹੁਣ ਇਸ ਪਨੀਰ ਵਾਲੇ ਜਿਹੜੇ ਪਾਣੀ ਨੂੰ ਆਪਾਂ ਫ੍ਰੀਜ਼ਰ ਵਿੱਚ ਰੱਖਾਂਗੇ 2 ਘੰਟਿਆਂ ਲਈ, ਬਾਅਦ 'ਚ ਆਪਾਂ ਤੁਹਾਨੂੰ ਦਿਖਾਵਾਂਗੇ। ਇਸ ਕੜਾਈ ਨੂੰ ਆਪਾਂ ਘੰਟਾ ਡੇਢ ਹੀ ਰੱਖਿਆ ਸੀ ਫ੍ਰੀਜ਼ਰ ਦੇ ਵਿੱਚ ਤੇ ਜਿਹੜਾ ਘਿਓ ਹੈ ਆਪਣਾ ਵਧੀਆ ਉੱਪਰ ਜੰਮ ਗਿਆ ਤੇ ਇਸ ਗਲਾਸ ਨੂੰ ਆਪਾਂ ਹੁਣ ਕੱਢ ਲਾਂਗੇ ਤੇ ਜਿੰਨਾ ਵੀ ਜੋ ਵੇਸਟ ਹੈ ਨਾ ਦੁੱਧ ਆਪਣਾ, ਉਹ ਸਾਰਾ ਹੁਣ ਥੱਲੇ ਬੈਠ ਗਿਆ। ਇੱਕ ਆਪਾਂ ਪਤੀਲਾ ਲੈ ਲਾਂਗੇ, ਉਸ ਦੇ ਵਿੱਚ ਹੀ ਜਿਹੜਾ ਇਹ ਦੁੱਧ ਹੈ ਇਹ ਸਾਰਾ ਆਪਾਂ ਵਿੱਚ ਪਾ ਲੈਣਾ ਹੈ। ਇਸ ਤਰੀਕੇ ਨਾਲ ਘਿਓ ਬਹੁਤ ਜਲਦੀ ਬਣਦਾ, ਸਿਰਫ 10 ਮਿੰਟ ਦੇ ਵਿੱਚ ਘਿਓ ਬਣ ਜਾਏਗਾ ਤੇ ਗੈਸ ਬਹੁਤ ਹੀ ਘੱਟ ਬਲਦੀ ਹੈ ਤੇ ਸਮਾਂ ਵੀ ਇਸ ਦੇ ਵਿੱਚ ਬਹੁਤ ਘੱਟ ਲੱਗਦਾ, ਕੋਈ ਵੱਧ ਮਿਹਨਤ ਨਹੀਂ ਜੇ ਇਸ ਤਰੀਕੇ ਘਿਓ ਬਣਾਉਣ ਨਾਲ। ਤੇ ਇਸ ਘਿਓ ਦੇ ਵਿੱਚ ਆਪਾਂ ਹੁਣ ਪੂਰਾ ਠੰਡਾ ਪਾਣੀ ਪਾਉਣਾ, ਘਿਓ ਆਪਣਾ ਮੈਲਟ ਨਾ ਹੋਏ ਇੰਨਾ ਪਾਣੀ ਆਪਾਂ ਠੰਡਾ ਪਾਉਣਾ ਤੇ ਇੱਕ ਵਾਰ ਪਾਣੀ ਪਾ ਕੇ ਇਹਨੂੰ ਚੰਗੀ ਤਰ੍ਹਾਂ ਹਿਲਾ ਲਾਂਗੇ ਤੇ ਜੋ ਵੀ ਵਿੱਚ ਲੱਸੀ ਹੈ ਜਾਂ ਦੁੱਧ ਹੈ ਉਹ ਆਪਾਂ ਇਸ ਤਰੀਕੇ ਪਾਣੀ ਪਾਉਣ ਨਾਲ ਨਿਕਲ ਜਾਏਗਾ। ਇਹ ਪਾਣੀ ਵੀ ਆਪਾਂ ਇਸੇ ਪਤੀਲੇ ਦੇ ਵਿੱਚ ਹੀ ਪਾਉਣਾ ਹੈ।
ਤੇ ਇਸ ਪਤੀਲੇ ਦੇ ਵਿੱਚੋਂ ਆਪਾਂ ਫਿਰ ਇੱਕ ਵਾਰੀ ਘਿਓ ਬਣਾ ਕੇ ਤਿਆਰ ਕਰਾਂਗੇ। ਵਿੱਚ ਥੋੜ੍ਹਾ ਬਹੁਤਾ ਘਿਓ ਜਿਹੜਾ ਆਪਣਾ ਚਲਿਆ ਵੀ ਜਾਂਦਾ ਹੈ। ਤੇ ਇਹ ਜਿਹੜਾ ਆਪਣਾ ਕੜਾਹੀ ਵਾਲਾ ਘਿਓ ਨੂੰ ਹੁਣ ਆਪਾਂ ਕਰਾਂਗੇ ਗੈਸ 'ਤੇ ਗਰਮ, ਤੇ ਬਹੁਤ ਜਲਦੀ ਜਿਹੜਾ ਆਪਣਾ ਘਿਓ ਬਣ ਕੇ ਤਿਆਰ ਹੋ ਜਾਏਗਾ। ਜੋ ਪਤੀਲੇ ਵਾਲਾ ਆਪਣਾ ਦੁੱਧ ਸੀ, ਇਸ ਨੂੰ ਆਪਾਂ ਹੁਣ ਇੱਕ ਵਾਰ ਗਰਮ ਕਰ ਲਾਂਗੇ, ਇੱਕ ਉਬਾਲਾ ਦਿਆਂਗੇ। ਜਿੰਨਾ ਵੀ ਘਿਓ ਜੰਮਿਆ ਹੋਏਗਾ ਨਾ, ਸਾਰਾ ਉੱਪਰ ਆ ਜਾਏਗਾ। ਠੰਡਾ ਕਰਕੇ ਇਸ ਨੂੰ ਆਪਾਂ ਫਰੀਜ਼ਰ ਵਿੱਚ ਰੱਖ ਦਿਆਂਗੇ। ਥੋੜ੍ਹੀ ਦੇਰ ਲਈ ਇਸ ਨੂੰ ਮੈਂ ਫਰੀਜ਼ਰ ਵਿੱਚ ਰੱਖਿਆ ਸੀ। ਜਿੰਨਾ ਵੀ ਘਿਓ ਸੀ ਨਾ, ਜੰਮ ਕੇ ਉੱਪਰ ਆ ਗਿਆ ਸੀ, ਜੰਮ ਚੁੱਕਿਆ। ਤੇ ਇਹਨੂੰ ਆਪਾਂ ਚਾਕੂ ਦੇ ਨਾਲ ਇਸ ਤਰੀਕੇ ਕਿਨਾਰੇ ਛਡਾ ਲਾਂਗੇ ਤੇ ਇਹ ਘਿਓ ਨੂੰ ਵੀ ਆਪਾਂ ਕੱਢ ਕੇ ਉਸੇ ਕੜਾਹੀ ਦੇ ਵਿੱਚ ਹੀ ਪਾ ਲੈਣਾ ਹੈ। ਇਹ ਤੁਸੀਂ ਵੇਖੋ ਕਿ ਚੰਗੀ ਤਰ੍ਹਾਂ ਆਪਾਂ ਜਿਹੜਾ ਪਨੀਰ ਦੇ ਵਿੱਚੋਂ ਪਾਣੀ ਨਿਕਲਿਆ ਸੀ, ਉਹਦੇ ਵਿੱਚੋਂ ਵੀ ਚੰਗੀ ਤਰ੍ਹਾਂ ਆਪਾਂ ਪੂਰਾ ਘਿਓ ਕੱਢ ਲਿਆ, ਬਿਲਕੁਲ ਵੀ ਵਿੱਚੋਂ ਨਹੀਂ ਜੇ ਛੱਡਿਆ। ਹੁਣ ਸਿਰਫ ਵਿੱਚੇ ਬਚਿਆ ਪਾਣੀ ਤੇ ਲੱਸੀ, ਖਟਾਸ ਬਚੀ ਏ। ਤੇ ਜੋ ਬਚਿਆ ਪਾਣੀ ਹੈ, ਤੁਸੀਂ ਉਸ ਦੀ ਕੜ੍ਹੀ ਵੀ ਬਣਾਉਣਾ ਚਾਹੋ ਤਾਂ ਬਣਾ ਸਕਦੇ ਹੋ, ਕਿਉਂਕਿ ਆਪਾਂ ਇੱਥੇ ਦਹੀਂ ਦਾ ਹੀ ਇਸਤੇਮਾਲ ਕੀਤਾ, ਹੋਰ ਕੁਝ ਨਹੀਂ ਜੇ ਪਾਇਆ। ਤੇ ਇਸ ਦੇ ਵਿੱਚੋਂ ਵੀ ਆਪਣੀ ਇੱਕ ਕੌਲੀ ਘਿਓ ਦੀ ਨਿਕਲ ਕੇ ਤਿਆਰ ਹੋ ਚੁੱਕੀ ਹੈ। ਹੁਣ ਆਪਾਂ ਇਸ ਕੜਾਹੀ ਵਾਲੇ ਘਿਓ ਨੂੰ ਗਰਮ ਕਰਾਂਗੇ ਤੇ ਗੈਸ ਇੱਥੇ ਆਪਾਂ ਹੁਣ ਤੇਜ਼ ਕਰ ਲਾਂਗੇ ਤੇ ਸਿਰਫ 10 ਮਿੰਟ ਦੇ ਵਿੱਚ ਹੀ ਜਿਹੜਾ ਘਿਓ ਆਪਣਾ ਬਣ ਕੇ ਤਿਆਰ ਹੋ ਜਾਣਾ ਹੈ। ਤੇ ਹੁਣ ਆਪਾਂ ਇਸ ਟਾਈਮ ਉੱਪਰ ਖੜ੍ਹ ਕੇ ਹੀ ਘਿਓ ਨੂੰ ਬਣਾਉਣਾ ਹੈ। 3-4 ਵਾਰ ਆਪਾਂ ਇਸ ਘਿਓ ਨੂੰ ਵਿੱਚੋਂ ਹਿਲਾ ਲਾਂਗੇ। ਜਿਸ ਤਰ੍ਹਾਂ ਅਸੀਂ ਤੁਹਾਨੂੰ ਦੱਸਿਆ ਹੈ ਪਨੀਰ ਬਣਾਉਣਾ ਤੇ ਘਿਓ ਬਣਾਉਣਾ, ਇਸੇ ਹੀ ਤਰੀਕੇ ਨਾਲ ਤੁਸੀਂ ਬਣਾਇਓ ਪਨੀਰ ਤੇ ਘਿਓ। ਬਹੁਤ ਸੌਖਾ ਤਰੀਕਾ ਹੈ ਬਣਾਉਣ ਦਾ। ਤੇ ਪਨੀਰ ਜਦੋਂ ਤੁਸੀਂ ਬਣਾਓਗੇ, ਸਬਜ਼ੀ ਖਾਓਗੇ ਤਾਂ ਤੁਹਾਨੂੰ ਬਿਲਕੁਲ ਵੀ ਪਤਾ ਨਹੀਂ ਲੱਗੇਗਾ ਕਿ ਇਹ ਜਿਹੜਾ ਪਨੀਰ ਹੈ ਆਪਾਂ ਮਲਾਈ ਤੋਂ ਬਣਾ ਕੇ ਤਿਆਰ ਕੀਤਾ ਹੈ। ਤੇ ਘਿਓ ਵੀ ਆਪਣਾ ਬਹੁਤ ਵਧੀਆ ਬਣ ਕੇ ਤਿਆਰ ਹੁੰਦਾ, ਬਹੁਤ ਘੱਟ ਸਮਾਂ ਲੱਗਦਾ, ਸਿਰਫ 10 ਮਿੰਟ ਦੇ ਵਿੱਚ ਹੀ ਇਹ ਆਪਣਾ ਘਿਓ ਬਣ ਕੇ ਤਿਆਰ ਹੋ ਜਾਏਗਾ। ਕੋਈ ਇਸ ਦੇ ਵਿੱਚ ਖਾਸ ਮਿਹਨਤ ਨਹੀਂ ਜੇ, ਕੋਈ ਸਮਾਂ ਨਹੀਂ ਜੇ, ਤੇ ਦੋਨੋਂ ਚੀਜ਼ਾਂ ਆਪਣੀਆਂ ਪੂਰੀਆਂ ਵਧੀਆ ਬਣ ਕੇ ਤਿਆਰ ਹੋਣਗੀਆਂ। ਤੇ ਇਸ ਨੂੰ ਘਿਓ ਨੂੰ ਉਬਾਲੇ ਆਉਣੇ ਸ਼ੁਰੂ ਹੋ ਗਏ ਨੇ। ਇਸ ਨੂੰ ਆਪਾਂ ਤੇਜ਼ ਗੈਸ 'ਤੇ ਹੀ ਹੁਣ ਪਕਾਵਾਂਗੇ ਤੇ ਇਸ ਦੇ ਵਿੱਚ ਕੋਈ ਛਿੱਟਾਂ ਨਹੀਂ ਜੇ ਉੱਡਣਗੀਆਂ। ਬਸ ਇਸ ਗੱਲ ਦਾ ਧਿਆਨ ਰੱਖਣਾ ਕਿ ਜਿਸ ਘਿਓ ਭਾਂਡੇ ਦੇ ਵਿੱਚ ਆਪਾਂ ਘਿਓ ਬਣਾਉਣਾ, ਉਹ ਬਰਤਨ ਆਪਾਂ ਵੱਡਾ ਹੀ ਇਸਤੇਮਾਲ ਕਰਾਂਗੇ। ਤੇ 3 ਤੋਂ 4 ਮਿੰਟ ਹੀ ਹੋਏ ਨੇ ਹਾਲੇ ਮੈਨੂੰ ਘਿਓ ਨੂੰ ਰੱਖੇ ਹੋਏ ਨੂੰ। ਇਹ ਤੁਸੀਂ ਵੇਖੋ ਕਿ ਕਿੰਨਾ ਘਿਓ ਇਹ ਆਪਣਾ ਵਧੀਆ ਸਾਫ਼ ਹੋਣਾ ਸ਼ੁਰੂ ਹੋ ਗਿਆ। ਹੁਣ ਆਪਾਂ ਇਹਨੂੰ ਇੱਕ ਦੋ ਵਾਰ ਇਸ ਤਰੀਕੇ ਹਿਲਾ ਲਾਂਗੇ ਇਸ ਘਿਓ ਨੂੰ। ਘਿਓ ਆਪਣਾ ਬਣ ਕੇ ਤਿਆਰ ਹੋ ਗਿਆ ਤੇ ਆਪਾਂ ਨੂੰ 10 ਮਿੰਟ ਦਾ ਵੀ ਸਮਾਂ ਨਹੀਂ ਜੇ ਲੱਗਿਆ, ਸਿਰਫ 8 ਮਿੰਟ ਦੇ ਵਿੱਚ ਘਿਓ ਆਪਣਾ ਬਣ ਕੇ ਤਿਆਰ ਹੋ ਗਿਆ। ਟਾਈਮ ਅਸੀਂ ਨਾਲ ਨੋਟ ਕੀਤਾ ਸੀ। ਤੇ ਗੈਸ ਇੱਥੇ ਆਪਾਂ ਹੁਣ ਬੰਦ ਕਰ ਦਿੱਤੀ ਹੈ, ਕਿਉਂਕਿ ਕੜਾਹੀ ਫੁੱਲ ਗਰਮ ਹੈ ਤੇ ਘਿਓ ਵੀ ਗਰਮ ਹੈ। ਆਪਣੀ ਹੀਟ ਦੇ ਨਾਲ ਜਿਹੜਾ ਘਿਓ ਹੈ ਹੋਰ ਪੱਕ ਜਾਏਗਾ। ਜੇਕਰ ਆਪਾਂ ਇਹਨੂੰ ਥੋੜ੍ਹਾ ਜਿਹਾ ਹੋਰ ਪਕਾਵਾਂਗੇ, ਇਸ ਦਾ ਜਿਹੜਾ ਰੰਗ ਹੈ ਨਾ ਉਹ ਬਦਲ ਜਾਏਗਾ। ਤੇ ਇਸ ਨੂੰ ਆਪਾਂ ਹੁਣ ਚੁੱਲ੍ਹੇ ਤੋਂ ਉਤਾਰ ਦਿੱਤਾ ਤੇ ਠੰਡਾ ਹੋਣ ਵਾਸਤੇ ਰੱਖ ਦਿੱਤਾ। ਹਾਲੇ ਵੀ ਇਸ ਦੇ ਵਿੱਚ ਤੁਸੀਂ ਵੇਖੋ ਛੋਟੇ ਛੋਟੇ ਉਬਾਲੇ ਆਉਣ ਲੱਗੇ ਨੇ ਤੇ ਠੰਡਾ ਕਰਕੇ ਫਿਰ ਆਪਾਂ ਇਸ ਨੂੰ ਸਟੋਰ ਕਰਾਂਗੇ।
ਮਲਾਈ ਦੇ ਵਿੱਚੋਂ ਜੋ ਆਪਣਾ ਪਨੀਰ ਨਿਕਲਿਆ, ਇਹ ਅੱਧਾ ਕਿਲੋ ਪਨੀਰ ਆਪਣਾ ਹੈਗਾ 500 ਗ੍ਰਾਮ ਤੇ ਇੰਨਾ ਹੀ ਆਪਣਾ ਘਿਓ ਬਣ ਕੇ ਤਿਆਰ ਹੋਇਆ। ਇੱਕ ਹਫ਼ਤੇ ਦੀ ਮਲਾਈ ਦੇ ਵਿੱਚੋਂ ਅੱਧਾ ਕਿਲੋ ਘਿਓ ਤੇ ਅੱਧਾ ਕਿਲੋ ਹੀ ਆਪਣਾ ਪਨੀਰ ਬਣ ਕੇ ਤਿਆਰ ਹੋਇਆ। ਆਪਾਂ ਪਨੀਰ ਨੂੰ ਹੱਥ ਲਾਉਂਦੇ ਹਾਂ ਤੇ ਪਨੀਰ ਦੇ ਵਿੱਚ ਤੁਸੀਂ ਵੇਖੋ ਕਿ ਘਿਓ ਬਹੁਤ ਹੈਗਾ। ਜਦੋਂ ਆਪਾਂ ਇਸ ਦੀ ਸਬਜ਼ੀ ਬਣਾਵਾਂਗੇ ਨਾ, ਸਬਜ਼ੀ ਦੇ ਵਿੱਚ ਵੀ ਬਹੁਤ ਸਾਰਾ ਘਿਓ ਆਏਗਾ। ਤੇ ਤੁਸੀਂ ਕਟਿੰਗ ਤੋਂ ਅੰਦਾਜ਼ਾ ਲਾ ਸਕਦੇ ਹੋ ਪਨੀਰ ਆਪਣਾ ਕਿੰਨਾ ਸੌਫਟ ਨਰਮ ਬਣ ਕੇ ਤਿਆਰ ਹੋਇਆ। ਤੇ ਤੁਸੀਂ ਚੰਗੀ ਤਰ੍ਹਾਂ ਨੇੜੋਂ ਦੇਖੋ ਕਿੰਨਾ ਆਪਣਾ ਜਿਹੜਾ ਪਨੀਰ ਹੈ ਨਰਮ ਹੈ। ਦੇਖਣ ਨੂੰ ਬਿਲਕੁਲ ਕੋਈ ਲੱਗਣ ਲੱਗਿਆ ਕਿ ਇਹ ਆਪਾਂ ਮਲਾਈ ਤੋਂ ਬਣਾ ਕੇ ਤਿਆਰ ਕੀਤਾ। ਤੇ ਇਹਦੇ ਆਪਾਂ ਹੁਣ ਆਪਣੇ ਛੋਟੇ ਪੀਸ ਕਰਕੇ ਤਿਆਰ ਕਰ ਲਾਂਗੇ। ਤੇ ਤੁਸੀਂ ਇਸੇ ਤਰੀਕੇ ਨਾਲ ਪਨੀਰ ਵੀ ਮਲਾਈ ਤੋਂ ਬਣਾਓ ਤੇ ਘਿਓ ਵੀ ਬਣਾਓ। ਸੌਖਾ ਜਿਹਾ ਤਰੀਕਾ ਹੈ ਤੇ ਬਹੁਤ ਹੀ ਸਵਾਦ ਪਨੀਰ ਬਣ ਕੇ ਤਿਆਰ ਹੁੰਦਾ। ਕੋਈ ਦੋਨਾਂ ਚੀਜ਼ਾਂ ਦੇ ਵਿੱਚ ਕੋਈ ਫਰਕ ਨਹੀਂ ਜੇ ਪੈਂਦਾ। ਬਹੁਤ ਹੀ ਸਵਾਦ, ਜਿਵੇਂ ਆਪਾਂ ਪਨੀਰ ਵੈਸੇ ਬਣਾਉਂਦੇ ਉਸੇ ਹੀ ਤਰੀਕੇ ਨਾਲ, ਉਸ ਨਾਲੋਂ ਵੀ ਕਈ ਗੁਣਾ ਵੱਧ ਹੀ ਪਨੀਰ ਸਵਾਦ ਬਣਦਾ, ਕਿਉਂਕਿ ਇਸ ਦੇ ਵਿੱਚ ਘਿਓ ਬਹੁਤ ਹੁੰਦਾ ਪਨੀਰ ਦੇ ਵਿੱਚ, ਨਰਮ ਵੀ ਰਹਿੰਦਾ। ਕੜਾਈ ਵਾਲਾ ਘਿਓ ਆਪਣਾ ਠੰਡਾ ਹੋ ਗਿਆ, ਇਹਨੂੰ ਇੱਕ ਸੁੱਕੇ ਬਰਤਨ ਦੇ ਵਿੱਚ ਆਪਾਂ ਸਟੋਰ ਕਰ ਲਾਂਗੇ ਤੇ ਘਿਓ ਨੂੰ ਆਪਾਂ ਛਾਣ ਕੇ ਪਾਵਾਂਗੇ। ਇਸ ਦੇ ਵਿੱਚ ਕੋਈ ਵੀ ਕਚਰਾ ਨਹੀਂ ਜਾਣਾ ਚਾਹੀਦਾ। ਇਹ ਤੁਸੀਂ ਵੇਖੋ ਕਿ ਮਲਾਈ ਤੋਂ ਆਪਣਾ ਘਿਓ ਦੇਸੀ ਕਿੰਨਾ ਵਧੀਆ ਬਣ ਕੇ ਤਿਆਰ ਹੋਇਆ। ਵੇਖਣ ਨੂੰ ਕੋਈ ਲੱਗਣ ਲੱਗਿਆ ਕਿ ਆਪਾਂ ਪਨੀਰ ਵੀ ਬਣਾਇਆ, ਫਿਰ ਪਨੀਰ ਵਾਲੇ ਪਾਣੀ ਤੋਂ ਆਪਾਂ ਘਿਓ ਦੇਸੀ ਬਣਾ ਕੇ ਤਿਆਰ ਕੀਤਾ ਹੈ। ਤੇ ਘੱਟ ਖਰਚੇ ਦੇ ਵਿੱਚ, ਘੱਟ ਮਿਹਨਤ ਦੇ ਵਿੱਚ ਤੇ ਘੱਟ ਸਮੇਂ ਦੇ ਵਿੱਚ ਆਪਾਂ ਇਹ ਘਿਓ ਬਣਾ ਕੇ ਤਿਆਰ ਕੀਤਾ ਹੈ। ਸਿਰਫ ਆਪਣੀ ਗੈਸ ਬਾਲੀ ਏ 15-20 ਮਿੰਟ ਗੈਸ ਆਪਾਂ ਬਾਲੀ, 10 ਮਿੰਟ ਪਹਿਲੋਂ ਬਾਲੀ ਆਪਾਂ, ਜਦ ਘਿਓ ਨੂੰ ਆਪਾਂ ਮਲਾਈ ਨੂੰ ਗਰਮ ਕੀਤਾ ਸੀ, ਫਿਰ ਬਾਅਦ ਵਿੱਚ ਜਦੋਂ ਆਪਾਂ ਘਿਓ ਨੂੰ ਗਰਮ ਕੀਤਾ ਸੀ, ਦੋ ਵਾਰ ਆਪਾਂ ਗੈਸ ਬਾਲੀ ਸੀ। ਇਹ ਤੁਸੀਂ ਵੇਖੋ ਕਿ 500 ਗ੍ਰਾਮ ਦੇ ਕਰੀਬ ਜਿਹੜਾ ਆਪਣਾ ਘਿਓ ਦੇਸੀ ਬਣ ਕੇ ਤਿਆਰ ਹੋਇਆ, ਕਿੰਨਾ ਵੇਖਣ ਨੂੰ ਸਾਫ਼ ਘਿਓ ਹੈ ਆਪਣਾ। ਦੋ ਚੀਜ਼ਾਂ ਆਪਣੀਆਂ ਮਲਾਈ ਤੋਂ ਬਣ ਕੇ ਤਿਆਰ ਹੋਈਆਂ ਨੇ। ਬਹੁਤ ਹੀ ਸੌਖਾ ਤਰੀਕਾ ਬਣਾਉਣ ਦਾ। ਇਸੇ ਤਰੀਕੇ ਨਾਲ ਤੁਸੀਂ ਮਲਾਈ ਤੋਂ ਪਨੀਰ ਬਣਾ ਕੇ ਵੇਖਿਓ ਤੇ ਘਿਓ ਬਣਾ ਕੇ ਵੇਖਿਓ, ਫਿਰ ਤੁਸੀਂ ਮੈਨੂੰ ਕਮੈਂਟ ਕਰਕੇ ਦੱਸਿਓ ਕਿ ਇਹ ਤਰੀਕਾ ਤੁਹਾਨੂੰ ਕਿਸ ਤਰ੍ਹਾਂ ਦਾ ਲੱਗਿਆ। ਇੱਕ ਵਾਰ ਤੁਸੀਂ ਇਹ ਤਰੀਕਾ ਇਸਤੇਮਾਲ ਕਰਕੇ ਵੇਖਿਓ, ਤੁਹਾਨੂੰ ਬਹੁਤ ਹੀ ਵਧੀਆ ਲੱਗੇਗਾ, ਸੌਖਾ ਲੱਗੇਗਾ। ਜੇਕਰ ਅੱਜ ਦੀ ਜੀ ਰੈਸਪੀ ਤੁਹਾਨੂੰ ਥੋੜ੍ਹੀ ਜਿਹੀ ਵੀ ਚੰਗੀ ਲੱਗੀ ਹੋਵੇ, ਮੇਰੇ ਚੈਨਲ Punjab love's kitchen ਨੂੰ ਜ਼ਰੂਰ ਸਬਸਕ੍ਰਾਈਬ ਕਰਕੇ ਜਾਇਓ। ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ। ਤੁਹਾਡੇ ਇੱਕ ਲਾਈਕ ਸ਼ੇਅਰ ਕਰਨ ਨਾਲ ਸਾਡਾ ਹੌਸਲਾ ਵੱਧਦਾ ਹੈ। ਤੇ ਕਮੈਂਟ ਕਰਕੇ ਮੈਨੂੰ ਜ਼ਰੂਰ ਦੱਸਿਓ ਕਿ ਇਹ ਤੁਹਾਨੂੰ ਤਰੀਕਾ ਘਿਓ ਤੇ ਪਨੀਰ ਬਣਾਉਣ ਦਾ ਕਿਸ ਤਰ੍ਹਾਂ ਲੱਗਿਆ। ਮਿਲਦੇ ਹਾਂ ਫਿਰ ਇੱਕ ਨਵੀਂ ਰੈਸਪੀ ਦੇ ਨਾਲ। ਧੰਨਵਾਦ।